ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਟ ਕਾਲ ਇਲੈਕਟ੍ਰੋਨਿਕ মিডিਆ ਤੋਂ ਆਏ ਹੋਏ ਸਭ ਸਜਨਾ ਦਾ ਕਾਲਜ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ ਔਰ ਮੈਂ ਦੱਸਣਾ ਚਾਹਨੀ ਹਾਂ ਕਿ ਸਰਕਾਰੀ ਵਿਜਿੰਦਰਾ ਕਾਲਜ ਬਠਿੰਡਾ ਦੇ ਵਿੱਚ 12 ਤੋਂ ਲੈ ਕੇ 15 ਅਕਤੂਬਰ ਤੱਕ ਪੰਜਾਬੀ ਯੂਨੀਵਰਸਿਟੀ ਦੇ ਯੁਵਕ ਭਲਾਈ ਵਿਭਾਗ ਦੇ ਨਾਲ ਮਿਲ ਕੇ ਯੁਵਕ ਮੇਲਾ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ ਔਰ ਇੱਥੇ ਦੱਸਣ ਦੇ ਵਿੱਚ ਇਹ ਵੀ ਅਸੀਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਮੈਂ ਇਹ ਇਹ ਯੁਵਕ ਮੇਲਾ ਕਾਲਜ ਦੇ ਇਸ ਵਿੜੇ ਦੇ ਵਿੱਚ 20 ਸਾਲਾਂ ਬਾਅਦ ਕਰਵਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਯੁਵਕ ਮੇਲਾ ਹੈ ਇਹ ਜੋ ਵੀ ਸਾਡੀ ਵਿਰਾਸਤ ਹੈ, ਜੋ ਬੱਚਿਆਂ ਦੇ ਵਿੱਚ ਕਾਬਲੀਅਤ ਹੈ ਉਸ ਨੂੰ ਉਜਾਗਰ ਕਰਨ ਦੇ ਲਈ ਇਹ ਇੱਕ ਉਹਨਾਂ ਨੂੰ ਮੰਚ ਪ੍ਰਦਾਨ ਕਰਨ ਦੀ ਕੋਸ਼ਿਸ਼ ਹੈ ਔਰ ਇਸ ਦੇ ਨਾਲ ਹੀ ਉਹਨਾਂ ਦੇ ਸਰਵਵਕ ਪੱਕੀ ਵਿਕਾਸ ਕਰਨ ਦੇ ਵੀ ਅਸੀਂ ਇੱਕ પ્રયਤਨ ਕਰ ਰਹੇ ਹਾਂ। ਔਰ ਇਸ ਪ੍ਰੋਗਰਾਮ ਦੇ ਵਿੱਚ ਯੁਵਕ ਮੇਲੇ ਦੇ ਵਿੱਚ 4 ਦਿਨ ਜਿਹੜਾ ਹੈ ਉਹ ਵੱਖ-ਵੱਖ ਜਿਹੜੀਆਂ ਹਨ ਬਣ ਗਈਆਂ ਚੱਲਣਗੀਆਂ ਜਿਸ ਦੇ ਵਿੱਚ ਕੀ ਸੰਗੀਤ ਬਣ ਗਿਆ ਹੋਣਗੀਆਂ ਨਾਚ ਬਣ ਗਿਆ ਹੋਣਗੀਆਂ ਵਿਦਿਆਰਥੀਆਂ ਦੀਆਂ ਜਿਹੜੀਆਂ ਲਿਟਰੇਰੀ ਐਕਟੀਵਿਟੀ ਸਨ ਉਹ ਹੋਣਗੀਆਂ ਲੋਕ ਕਲਾਵਾਂ ਜਿਹੜੀਆਂ ਹਨ ਉਹ ਵੀ ਉਤਸ਼ਾਹਿਤ ਕਰਨ ਦੇ ਲਈ ਉਹ ਵੀ ਅਸੀਂ ਉਹਨਾਂ ਨੂੰ ਇੱਕ ਮੰਚ ਪ੍ਰਦਾਨ ਕਰ ਰਹੇ ਹਾਂ ਪਹਿਲੇ ਦਿਨ ਪੰਗੜਾ ਮਾਈਂ ਤੇ ਸਕਿੱਟ ਦਾ ਪ੍ਰੋਗਰਾਮ ਹੋਏਗਾ ਸਟੇਜ ਨੰਬਰ 1 ਦੇ ਉੱਪਰ ਔਰ ਸਟੇਜ ਨੰਬਰ 1 ਸਾਡੇ ਕਾਲਜ ਦੇ ਜੋ ਸਪੋਰਟਸ ਗਰਾਊਂਡ ਹੈ ਉੱਥੇ ਹੋਏਗਾ ਔਰ ਉਸਦੀ ਐਂਟਰੀ ਵੀ ਅਸੀਂ ਉਧਰੋਂ ਸਪੋਰਟਸ ਹਾਕੀ ਸਟੇਡੀਅਮ ਦੇ ਵੱਲੋਂ ਹੀ ਅਸੀਂ ਕਰਾਂਗੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਪਹਿਲੇ ਦਿਨ ਸਾਡੇ ਪੰਗੜਾ ਹੈ ਔਰ ਲਾਸਟ ਡੇ ਸਾਡਾ ਗਿੱਧਾ ਹੈ ਤਾਂ ਅਸੀਂ ਤਕਰੀਬਨ 8 ਤੋਂ 10000 ਦੀ ਫੁੱਟਫਾਲ ਜਿਹੜੀ ਹੈ ਇਸ ਦੇ ਵਿੱਚ 익ਸਪੈਕਟ ਕਰ ਰਹੇ ਹਾਂ ਕਿ ਕਿਉਂਕਿ ਬਿਲਕੁਲ ਸ਼ਹਿਰ ਦੇ ਵਿਚਕਾਰ ਕਾਲਜ ਹੈ ਔਰ ਵਿਦਿਆਰਥੀਆਂ ਦੇ ਵਿੱਚ ਵੀ ਇਸ ਮੇਲੇ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਇਸ ਦੇ ਨਾਲ ਹੀ ਸਮੂਹ ਸ਼ਬਦ ਗਾਇਨ ਹੈ ਭਜਨ ਗਾਇਨ ਹੈ ਰਾਸ਼ਟਰੀ ਸੰਗੀਤ ਵਾਦਨ ਹੈ ਸ਼ਾਸਤਰੀ ਸੰਗੀਤ ਵਾਦਨ ਹੈ ਫਿਰ ਕੁਇਜ਼ ਹੈ ਪਹਿਲੇ ਦਿਨ ਔਰ ਇਸ ਤੋਂ ਇਲਾਵਾ ਕরোਸ਼ੀ ਦੀ ਬੁੰਤੀ ਲੋਕ ਕਲਾਵਾਂ ਜਿਹੜੀਆਂ ਹਨ ਰੱਸਾ ਬੁੰਨਾ ਨਾਲਾ ਬੁੰਨਾ ਇਹ ਸਾਰਾ ਕੁਝ ਵੀ ਇਸ ਦੇ ਵਿੱਚ ਹੈ ਦੂਸਰੇ ਦਿਨ ਲੋਕ ਨਾਚ ਹਨ ਲੜਕੀਆਂ ਦਾ ਲੋਕ ਨਾਚ ਲੁੱਡੀ ਹੈ ਔਰ ਲੜਕੀਆਂ ਦਾ ਲੋਕ ਨਾਚ ਟੂਮਰ ਹੈ ਇਸ ਦੇ ਨਾਲ ਹੀ ਦੂਸਰੇ ਦਿਨ ਹੀ ਪੱਛਮੀ ਸਾਜ਼ ਹੈ ਸੋਲੋ ਦਨ ਪਛਮੀ ਗਾਇਨ ਹੈ ਸੋਲੋ ਔਰ ਪਛਮੀ ਸਮੂਹ ਗਾਇਨ ਹੈ ਉਸ ਤੋਂ ਬਾਅਦ ਪੰਜਾਬੀ ਲੋਕ ਕਾਰਾ ਦੇ ਉੱਪਰ ਇੱਕ ਆਯੋਜ ਸਭ ਤੇ ਸਭਿਆਚਾਰ ਦੇ ਉੱਪਰ ਬਣੀ ਹੋਈ ਲਘੂ ਫਿਲਮ ਉਸ ਦਾ ਮੁਕਾਬਲਾ ਹੋਏਗਾ ਔਰ ਪੰਜਾਬੀ ਯੂਨੀਵਰਸਿਟੀ ਨੇ ਐਤ ਕੀ ਵਾਰੀ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੀ ਵਾਰੀ ਮੁਹਾਵਰੇਦਾਰ ਵਾਰਤਾ ਲਾਪ ਜਿਹੜੀ ਹੈ ਉਹ ਵੀ ਸ਼ਾਮਿਲ ਕੀਤੀ ਹੈ ਤਾਂ ਉਹ ਵੀ ਉਸ ਸਾਨੂੰ ਦੂਸਰੇ ਦਿਨ ਹੀ ਦੇਖਣ ਨੂੰ ਮਿਲੇਗੀ ਇਸ ਤੋਂ ਇਲਾਵਾ ਪੰਡ ਹਨ ਨੂਕਰ ਨਾਟਕ ਹੈ और नाल ही दूसरे दिन ही रंगोली क्ले मॉडलिंग नाल ही मौके पर चित्रकारी है मेहंदी दी है कंपटीशन, फोटोग्राफी का कंपटीशन है पोस्टर मेकिंग कार्टूनिंग पलाच मेकिंग ते इंस्टॉलेशन है तीसरे दिन नाटक देखने मिलेंगे सूगी नाटक मिमिक्री है नाल ही लोक गीत हैं लोग साज है फोक ऑर्कैस्ट्रा है वाद विवाद प्रतियोगिता है भाषण कला मुकाबले हाव्य उच्चारण है ਔਰ ਚੌਥੇ ਦਿਨ ਸ਼ਾਸਤਰੀ ਨਿਰਧਿਤ ਹੈ ਪਹਿਰਾਵਾ ਪਰਿਦਰਸ਼ਨੀ ਹੈ ਰਵਾਇਤੀ ਲੋਕ ਗੀਤ ਹਨ ਜਿਦੇ ਵਿੱਚ ਕੇ ਲੰਮੀ ਏਕ ਵਾਲੇ ਲੋਕ ਗੀਤ ਜਿਹੜੇ ਹਨ ਉਹਨਾਂ ਦਾ ਮੁਕਾਬਲਾ ਹੋਏਗਾ ਔਰ ਨਾਲ ਹੀ ਗਿੱਧਾ ਵੀ ਹੋਏਗਾ ਔਰ ਇਸ ਦੇ ਨਾਲ ਹੀ ਦੂਸਰੇ ਸਟੇਜ ਦੇ ਉੱਪਰ ਸ਼ਾਸਤਰੀ ਸੰਗੀਤ ਵਾਦਨ ਹੈ ਸ਼ਾਸਤਰੀ ਔਰ ਸਵਰ ਤੇ ਤਾਲ ਹੈ ਔਰ ਇਸ ਦੇ ਨਾਲ ਹੀ ਕਲੀ ਗਾਇਨ ਹੈ ਵਾਰ ਗਾਇਨ ਹੈ ਔਰ ਕਵਿਸ਼ਰੀ ਹੈ ਔਰ ਇੱਥੇ ਵੀ ਮੈਂ ਦੱਸਦੀ ਦੱਸਣਾ ਚਾਹਨੀ ਹਾਂ ਕਿ ਇਸ ਦੇ ਇਸ ਲੋਕ ਮੇਲੇ ਦੇ ਵਿੱਚ ਸਾਡੇ ਕਾਲਜ ਵੱਲੋਂ ਪੰਜ ਸਟੇਜਾਂ ਲਗਾਈਆਂ ਗਈਆਂ ਹਨ ਜਿੱਥੇ ਕਿ ਹਰ ਇੱਕ ਸਟੇਜ ਦੇ ਉੱਪਰ ਵੱਖ-ਵੱਖ ਬੰਦੀਆਂ ਹੋਣਗੀਆਂ ਧੰਨਵਾਦ ਇਹ ਹੈ ਕਿਉਂਕਿ ਯੁਵਕ ਮੇਲੇ ਜਿਹੜੇ ਹਨ ਨੌਜਵਾਨਾਂ ਦੇ ਵਿੱਚ ਪ੍ਰਤਿਭਾ ਬਹੁਤ ਹੁੰਦੀ ਹੈ ਸਿਰਫ ਉਹਨਾਂ ਨੂੰ ਇੱਕ ਸੇਧ ਦੇਣ ਦੀ ਲੋੜ ਹੁੰਦੀ ਹੈ ਤਾਂ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹਨੀ ਹਾਂ ਕਿ ਇਹ ਯੁਵਕ ਮੇਲੇ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਹਨ ਔਰ ਅੱਜਕੱਲ ਅਸੀਂ ਸਾਨੂੰ ਇਹਨਾਂ ਨੂੰ ਸੇਧ ਦੇਣ ਦੀ ਬਹੁਤ ਜ਼ਰੂਰਤ ਹੈ ਔਰ ਉਹ ਇਹਨਾਂ ਦੇ ਵਿੱਚ ਵੱਧ ਚੜ ਕੇ ਭਾਗ ਲੈਣ ਔਰ ਆਪਣੇ ਅੰਦਰ ਜਿਹੜੀ ਛੁਪੀਆਂ ਹੋਈਆਂ ਕਲਾਵਾਂ ਹਨ ਉਹਨਾਂ ਨੂੰ ਉਜਾਗਰ ਕਰਨ। ਔਰ ਇਸ ਯੁਵਕ ਮੇਲੇ ਦੇ ਵਿੱਚ ਇਸ ਬਠਿੰਡਾ ਫਰੀਦਕੋਟ ਖੇਤਰੀ ਜ਼ੋਨ ਦਾ ਇਹ ਯੁਵਕ ਮੇਲਾ ਹੈ ਜਿਸ ਦੇ ਵਿੱਚ ਕੇ 55 ਕਾਲਜ ਜਿਹੜੇ ਹਨ ਉਹ ਭਾਗ ਲੈਣਗੇ। ਪਾਸ ਤੇ ਨਹੀਂ ਨਹੀਂ ਜੀ ਨਹੀਂ ਕੋਈ ਪਾਸ ਨਹੀਂ ਹੈ ਬਿਲਕੁਲ ਸਭ ਨੂੰ ਖੁੱਲਾ ਸੱਦਾ ਹੈ ਔਰ ਮੈਂ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਸਭ ਹੁਮ ਹੁਆਕੇ ਇੱਥੇ ਪਹੁੰਚੋ ਔਰ ਇਸ ਯੁਵਕ ਮੇਲੇ ਦਾ ਆਨੰਦ ਮਾਣੋ ਸਮਾਂ 9 ਵਜੇ ਤੋਂ ਲੈ ਕੇ ਔਰ ਸ਼ਾਮ ਨੂੰ ਵੈਸੇ ਤਾਂ 6 ਵਜੇ ਤੱਕ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ ਪਰ ਉਸ ਤੋਂ ਅੱਗੇ ਵੀ ਜਾ ਸਕਦਾ ਹੈ 4 ਦਿਨ ਦਾ ਲੋਕ ਮੇਲਾ ਹੈ ਜੀ ਮੁੱਖ ਮਹਿਮਾਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੰਗੇ ਵਧੀਆ ਮੁਖ ਮੈਮਾਨ ਜਿਹੜੇ ਹਨ ਉਹਨਾਂ ਨੂੰ ਬੁਲਾਇਆ ਜਾਏ। ਹਾਂਜੀ ਅਸੀਂ ਐਸਐਸਪੀ ਮੈਡਮ ਨੂੰ ਜਾ ਕੇ ਅੱਜ ਮਿਲਾਂਗੇ ਔਰ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਕਾਲਜ ਦੇ ਵਿੱਚ ਪੂਕਤਾ ਸੁਰੱਖਿਆ ਪ੍ਰਬੰਧ ਵੀ ਕੀਤੇ ਜਾਣ ਕਿਉਂਕਿ ਲੋਕਾਂ ਦੀ ਗਿਣਤੀ ਅਸੀਂ ਸੋਚ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕ ਆਣਗੇ ਤਾਂ ਸੁਰੱਖਿਆ ਪ੍ਰਬੰਧ ਵੀ ਅਸੀਂ ਪੂਕਤਾ ਕਰਾਂਗੇ।